ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਅਜਨਾਲੇ ਤੋਂ ਭਿੰਡੀਆਂ ਵਾਲਾ ਰੋਡ ਆ, ਉਹ ਰੋਡ ਦੇ ਉੱਤੇ ਪਿੰਡ ਆ ਵੀਰ ਜੀ ਹੁਣਾਂ ਦਾ। ਪੁੰਗਾ ਤੇ ਜਾਫਰਕੋਟ ਦੋਵੇਂ ਨਾਲ ਨਾਲ ਹੀ ਆ, ਇੱਕ ਪਾਸੇ ਪੁੰਗਾ ਹੈ ਤੇ ਇੱਕ ਪਾਸੇ ਜਾਫਰਕੋਟ ਹੈ, ਸਾਹਮਣੇ ਸਾਹਮਣੇ ਪਿੰਡ ਆ ਦੋਵੇਂ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਬਿਲਕੁਲ ਨੋਰਮਲ ਰੇਟ 'ਚ ਤਿੰਨੇ ਤੁਹਾਨੂੰ ਦਿਖਾਵਾਂਗੇ। ਇੱਕ ਤੇ ਆ ਬਿਲਕੁਲ ਤਾਜ਼ੀ ਸੂਈ ਆ, ਇਹਦੇ ਮਗਰ ਵੀ ਵੱਛੀ ਆ ਤੇ ਉਹਦੇ ਮਗਰ ਵੀ ਵੱਛੀ ਆ ਤੇ ਇੱਕ ਗੱਭਣ ਆ। ਆ ਵੀ ਵੱਛੀ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ।
ਸਭ ਠੀਕ ਠਾਕ ਜੀ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਉਦਣ ਵੀਰ ਜੀ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਮਾਲ ਵੇਚ ਗਿਆ।
ਠੀਕ ਹੈ।
ਹਾਂਜੀ।
ਤੇ ਰੇਟ ਹਰ ਵਾਰੀ ਦੇ ਆਪਣੇ ਜਾਇਜ਼ ਹੀ ਹੁੰਦੇ ਆ?
ਨਾਰਮਲ ਨਾਰਮਲ, ਅੱਜ ਵੀ ਨਾਰਮਲ ਤੇ ਉਦੋਂ ਵੀ ਨਾਰਮਲ।
ਅੱਜ ਵੀ ਨਾਰਮਲ ਹੀ?
ਹਾਂਜੀ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
9592628977।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਤਾਜ਼ੀ ਸੂਈ ਆ, ਆਹ ਦੇਖ ਸਕਦੇ ਨਾੜੂ ਜਿਹੜਾ ਵੱਛੀ ਦਾ ਨਾਲ ਹੀ ਆ ਜੀ।
ਇਹ ਹੈ।
ਕਦੋਂ ਦੀ ਸੂਈ ਜੇ ਵੀਰ ਜੀ ਆ?
ਇਹਨੂੰ ਅੱਜ ਚੌਥਾ ਦਿਨ ਦੇ ਵਿੱਚ ਜੀ।
ਚੌਥਾ ਦਿਨ ਆ।
ਹਾਂਜੀ।
ਤੇ ਅਜੇ ਤਾਂ ਬੋਲਾ ਹੀ ਹੋਣਾ ਵਾ।
ਨਹੀਂ, ਦੁੱਧੋਂ ਉਤਰ ਗਈ ਹੁਣ।
ਠੀਕ ਆ।
ਹਾਂਜੀ।
ਕਿੰਨਾ ਤਿਆਰ ਕਰ ਗਈ ਜੀ?
ਇਹ ਥੱਲੇ 16 ਕਿਲੋ ਦੁੱਧ ਹੋਊਗਾ।
ਤਿਆਰ ਜਿਹੜਾ
15 ਦੀ ਗਰੰਟੀ ਹੋਊ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਭਾਵੇਂ ਫੋਨ ਤੇ ਮੰਗਾ ਲੇ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ 20 ਬਾਹਰ ਜਾਊਗਾ ਜੀ।
ਅੱਛਾ, 20 ਬਾਹਰ ਚਵਾਈ ਜਾਊਗੀ।
ਹਾਂਜੀ।
ਖੋਲੋ ਫਿਰ ਤੋਰ ਦਈਏ। ਬਾਕੀ ਕੱਦ ਕਾਠ ਬੇਲ ਇਹਦੀ ਚੰਗੀ ਆ। ਦੁੱਧ 20 ਬਾਹਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਮੌਕੇ ਤੇ 15-16 ਲੀਟਰ ਜਿਹੜਾ ਤਿਆਰ ਹੈ ਇਹਦੇ ਕੋਲ। ਤੇ ਮਗਰ ਵੱਛੀ ਵੀ ਬੜੀ ਪਿਆਰੀ ਆ, 4-5 ਦਿਨ ਇਹਨਾਂ ਸੂਈ ਨੂੰ ਹੋ ਗਏ ਆ। ਹੈਗੀ ਵੀ ਥੋੜੀ ਕ੍ਰੋਸ ਪੰਚ ਆ।
ਧਾਰ ਮਰਾ ਦੀ।
ਦਿਖਾ ਦਿਓ। ਨਾਲ ਦੇਖ ਸਕਦੇ ਪਿਛਲੇ ਥਣਾਂ ਦਾ ਚਵਾ ਤੇ ਆਹ ਅਗਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ ਕਈ ਵਾਰੀ ਪਸ਼ੂ ਜਿਹੜਾ ਸਿੱਧਾ ਹੋ ਕੇ ਨਹੀਂ ਖਲੋਤਾ ਹੁੰਦਾ, ਉਹਦੇ ਕਰਕੇ ਥੋੜਾ ਉਨੀ ਕੀ ਆ। ਬਾਕੀ ਆਹ ਦੇਖ ਸਕਦੇ ਜੇ ਥਣ ਦੇ ਲਾਗੇ ਤੋਂ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਪੂਰੀ।
ਨਾ ਕੀ।
ਦੇਖੋ ਜੀ ਪਸਮਾ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗੀ ਦੂਰ ਦੂਰ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ 55 ਦੀ ਨਾ ਦੇ ਦਈਏ।
ਤੇ ਵਿੱਚੋਂ ਕਰ ਦਈਏ ਕਿ ਮਾਨਤਾਨ
ਕਰਾ ਲਓ ਜਿੰਨਾ ਕਰਾਉਣਾ,
ਕਿੰਨਾ ਕਰ ਦਈਏ?
ਜਿੰਨਾ ਕਰਾ ਲਓ ਤੁਸੀਂ।
50 ਦੀ ਦੇ ਦਈਏ?
ਇਹਦੇ 45,000 ਦੀ ਦੇ ਦਾਂਗੇ, 45,000 ਦੀ ਦੇ ਦਾਂਗੇ, ਕਰ ਦਾਂਗੇ ਥੋੜ੍ਹੀ ਬਹੁਤੀ ਵਿੱਚ।
ਅੱਛਾ, 45,000 ਦੀ ਦੇ ਦੋਗੇ। ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ? ਠੀਕ ਹੈ ਜੀ।
ਹਾਂਜੀ, ਬਾਕੀ ਆਹ ਮਾੜੀ ਮੋਟੀ ਪਾ ਲਓ, ਧਾਰ ਦਾ ਹੋਣਾ ਫਰਕ ਹੋਊ ਜੇ ਥੱਲੇ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣੀ ਆ। ਤੇ ਹੁਣ ਅਗਲੇ ਬੰਨੇ ਗੱਭਣ ਆ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ 20 ਪਲੱਸ ਵਾਲੀ ਜੀ। ਇਹਦਾ ਦੁੱਧ ਅਸੀਂ ਇਹ ਪਹਿਲੇ ਸੂਏ ਅਸੀਂ ਇੱਥੋਂ ਆਪਣੇ ਕੋਲੋਂ ਦਿੱਤੀ ਦੁੱਧ ਚਵਾ ਕੇ।
ਅੱਛਾ, ਇਹ ਵੀ ਠੀਕ ਆ।
ਹਾਂਜੀ,
ਤੇ ਐਤਕੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਐਤਕੀ 20 ਬਾਹਰ ਜਾਊਗੇ ਜੀ।
ਠੀਕ ਆ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਇਹ ਗੱਭਣ ਆ ਜਿਹੜਾ ਫਿਕਸ ਜਿਹਾ ਹਵਾਨਾ ਇਹ ਵੀ ਤਿਆਰ ਕਰਨ ਦੀ ਹੈ। ਮੈਂ ਲੈ ਆਓ, ਚਿਹਰਾ ਦਿਖਾ ਦਈਏ ਤੇ ਇੱਕ ਵਾਰੀ, ਬੜਾ ਪਿਆਰਾ ਜਿਹਾ ਫੇਸ ਹੈ। ਚਲੋ ਲੈ ਜਾਓ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਫੋਨ ਤੇ ਕਰਦਾ।
ਅੱਛਾ, ਇਹਦਾ ਫੋਨ ਤੇ ਕਰ ਲਓ।
ਹਾਂਜੀ, ਜਦੋਂ ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ।
ਇਹ ਆ ਵੀ ਜਦੋਂ ਫਿਰ ਤਿਆਰ ਹੋ ਗਈ
ਅਜੇ 2-4 ਦਿਨ ਕੱਢਦੀ ਗਾੜ ਅਜੇ।
ਤੇ ਅੱਜ ਦਾ ਅਜੇ 2-4 ਦਿਨ, ਹਫ਼ਤਾ ਦੇ ਲਾਗੇ ਬੰਨੇ ਟਾਈਮ ਖੜੂਗੀ ਅਜੇ। ਤੇ ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ, ਮਿਲਕ ਵੇਨ ਚੰਗੀ ਆ ਇਹਦੀ।
ਬਾਕੀ ਇਹਦਾ ਵਿੱਚ ਦੁੱਧ ਅਸੀਂ ਪਿਛਲੇ ਸੂਏ ਮਣਾ ਕੇ ਦਿੱਤਾ ਸੀ। ਇੱਕ ਤੇ ਕਹਿ ਦਈਦਾ ਨਾ 20 ਕਿਲੋ ਚਵਾ ਦੂ, ਇਹਦਾ ਚਵਾ ਕੇ ਦਿੱਤਾ ਗਾੜ ਦਾ।
ਠੀਕ ਆ, ਠੀਕ ਆ। ਬਾਕੀ ਸੋਹਣੀ ਵੈੜ ਆ, ਕੱਦ ਕਾਠ ਵੀ ਚੰਗਾ ਵਾ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਇੱਕ ਤਾਜੀ ਸੂਈ ਆ, ਹੁਣੇ ਸੂਈ ਆ ਜੀ। ਆਹ ਜੇਰ ਇਹਦੀ ਪਈ ਜੇ, ਜੇਰ ਵੀ ਇਹਨੇ ਪ੍ਰੋਪਰ ਪਾਤੀ ਆ।
ਹਾਂਜੀ ਵੀਰ ਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 15-16 ਕਿਲੋ ਚਵਾਈ ਜਾਊ।
ਠੀਕ ਆ। ਤੇ ਹੈਗੀ ਠੰਡੀ ਤੇਰੀ ਉਤਰਾ?
ਹਾਂਜੀ ਵੀਰ ਜੀ, ਮਾੜਾ ਜਿਹਾ ਬੱਚੇ ਦਾ ਕਰਦੀ ਹੈ ਜੀ, ਕਿਉਂ ਤਾਜੀ ਸੂਈ ਹੈ ਨਾ ਤਾਂ ਕਰਕੇ।
ਠੀਕ ਆ। ਸੂਆ ਕਿੰਨਵਾਂ ਸੂਈ ਜੇ?
ਸੂਆ ਯਾਰ ਕਿ ਦੂਜਾ ਸੂਈ ਹੈ।
ਠੀਕ ਹੈ।
ਪਹਿਲੇ ਸੂਏ 12-13 ਕਿਲੋ ਦੁੱਧ ਇਹਨੇ ਚਵਾਇਆ ਜੀ।
ਤੇ ਪਰ ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ।
ਥਾਣ ਵੇਖੋ, ਵਿਖਾਓ ਇੱਕ ਵਾਰੀ।
ਆਹ ਦੇਖ ਸਕਦੇ ਥਣ ਜਿਹੜਾ ਇਹਦੇ ਕੋਲ ਪੂਰਾ ਕਮਾਲ ਦਾ ਜਿਹੜਾ ਲੱਗਾ ਵਾ। ਇਹੋ ਜਿਹਾ ਥਣ ਗਾਵਾਂ 'ਚ ਜਿਹੜਾ ਬੜਾ ਘੱਟ ਲੱਭਦਾ ਵਾ।
ਹਲ ਬਾਕੀ ਇਹ ਵੀ ਹੈ ਠੰਡੀ ਤੇਰੀ, ਵੈਸੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ।
ਇਹ ਤਾਜੀ ਸੂਈ ਨਾ, 1.5-2 ਘੰਟੇ ਹੋਏ ਸੂਈ ਨੂੰ।
ਇਹ 2 ਘੰਟਿਆਂ ਦੇ ਲਾਗੇ ਬੰਨੇ ਜਿਹੜਾ ਸੂਈ ਨੂੰ ਹੋਇਆ ਵਾ। ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ।
ਉੱਥੇ ਤੇ ਉਸ ਤਰ੍ਹਾਂ ਬੈਠੇ ਰਹੇ ਥੱਲੇ।
ਆ ਲੈ,
ਥੱਲੇ ਵੇਖੋ
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
40 ਦੀ ਨਾ ਦੇ ਦਈਏ ਜੀ।
40 ਚੋਂ ਕਰ ਦਈਏ ਕੁਛ ਮਾਨ।
ਜਿੰਨਾ ਕਰਾਉਣਾ ਕਰਾ ਲਓ ਤੁਸੀਂ।
ਇੱਕੋ ਗੱਲ ਕਰ ਦਈਏ ਵੇਚਣ ਵਾਲੀ।
ਚਾਰ ਚਾਰ ਸੌ।
35 ਦੀ ਦੇ ਦਈਏ ਪੂਰੇ ਦੀ।
ਹੋਰ ਯਾਰ ਮਾਨ ਕਰਦਾ, 34 ਦੀ ਦੇ ਦਾਂਗੇ।
ਅੱਛਾ, 34 ਦੀ ਦੇ ਦੋਗੇ?
ਹਾਂਜੀ।
ਠੀਕ ਹੈ। ਤੇ ਬਾਕੀ ਜੇ ਤਾਜੀ ਸੂਈ ਆ ਤੇ ਉਹ ਵੱਛੀ ਹੈ ਇਹਦੇ ਮਗਰ।
ਬਾਕੀ ਇਹ ਤਾਜੀ ਸੂਈ ਆ।
ਥਣ ਜਿਹੜਾ ਬੜਾ ਲਾਜਵਾਬ ਹੈ ਇਹਦੇ ਕੋਲ। ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਬਸ ਵੀਰ ਜੀ, ਸੂਈਆਂ ਸਵਾਈਆਂ ਵਾ।
ਬਾਕੀ ਆਪਣੀ ਤਸੱਲੀ ਕਰਕੇ ਹਨਾ।
ਹਾਂਜੀ।
ਇਹ ਵੀ ਆਪਣੀ ਪਾਸ ਕਰਕੇ ਖੜੋ, ਇਹ ਵੀ ਅੱਜ ਹੀ ਸੂਈ ਆ। ਉਹ ਗੱਬਣ ਵੀ ਆਪਣੀ ਪਾਸ ਕਰਕੇ ਖੜੋ। ਤੇ ਇਹਦੀ ਆਪਣੀ ਕੋਈ ਵੀਰ ਆਪਣੀ ਦੋ ਟਾਈਮ ਚੁਆਈ ਕਰਕੇ, ਤਿੰਨ ਟਾਈਮ ਚੁਆਈ ਕਰਕੇ ਲੈ ਜੇ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।